ਹਾਂ,
ਫਿਰ ਤਾਂ ਉਹਨੂੰ ਟਾਈਮ ਵੱਧ ਲੱਗੂਗਾ।
ਜਿਵੇਂ ਘੇਰਾ ਇੱਕ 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 ਬਣਾਉ, ਜਿਵੇਂ ਮੰਨ ਲਓ ਵੀ ਕੋਈ ਉੱਚਾ ਹੁੰਦਾ ਕੋਈ, ਹਾਂ ਵੀ ਇੱਕੋ ਹੀ ਬਣਾਉਣਾ, ਕਈ ਪਈ ਬਣਾਉਂਦੇ ਕਈ।
ਇਹਨੇ ਕੋਈ ਬਾਟਰ ਨਹੀਂ ਪਾਉਣੀ ਪੰਜਾਹ ਕਿੱਲਿਆਂ 'ਚ, ਇਹ ਕੋਈ ਬਣਾਉਣਾ, ਕਈ ਬੰਦੇ ਹੈਗੇ ਆ ਵਿੱਚ।
ਹਾਂ,
ਹਾਂਜੀ, ਪਿਛਲੇ ਸਾਲ ਅਸੀਂ ਲੋਪੋਵਾਲ ਤੀਹਾਂ ਕਿੱਲਿਆਂ ਦਾ ਇੱਕ ਘੇਰਾ ਬਣਾਇਆ ਸੀਗਾ, ਉਹਨੂੰ ਛਪੰਜਾ ਘੰਟੇ ਲੱਗੇ ਸੀ।
ਅੱਛਾ ਅੱਛਾ, ਉਹਨੂੰ ਛਪੰਜਾ ਘੰਟੇ ਦਾ ਬਾਈ ਸਾਲ ਹੋ ਗਏ।
ਬਾਈ ਸਾਲ ਹੋ ਗਏ।
ਇੰਜਣ ਇੰਜਣ ਮੰਗਣ ਲੱਗ ਗਿਆ, ਉਹ ਬਾਈ ਟਰੈਕਟਰ ਬਦਲ ਦਿੰਦਾ ਵਾ, ਚਾਹੇ ਮਸ਼ੀਨ ਆ ਉਹਦੇ ਬਦਲ ਦਿੰਦੇ ਆ ਬਾਈ। ਤਾਂ ਇਹ ਸਿਸਟਮ ਬਾਈ ਦਾ। ਇੱਥੇ ਉੱਥੇ ਇਹਨੂੰ ਸੈੱਟ ਕਰ ਲੈਣਾ, ਬਾਰਾਂ ਤੇਰਾਂ ਘੰਟੇ ਕੱਢ ਜਾਂਦੀ ਆ ਇਹ।
ਹਾਂ, ਬਾਰਾਂ ਤੇਰਾਂ ਘੰਟੇ ਖੜੀ।
ਲਓ ਤੁਹਾਨੂੰ ਲੇਜ਼ਰ ਦੀ ਤੁਹਾਨੂੰ ਅੱਜ ਸਾਰੀ ਸੈਟਿੰਗ ਦਿਖਾਉਂਦੇ ਆ ਵੀ ਸੈਟਿੰਗ ਕਿਵੇਂ ਕਰਦੇ ਆ। ਆਪਣਾ ਵੀਰ ਅੱਜ ਦੀਪਾ ਮੌਜੂਦ ਆ ਆਪਣੇ ਨਾਲ, ਤੁਹਾਨੂੰ ਆਪਾਂ ਸਾਰੀ ਸੈਟਿੰਗ ਅੱਜ ਦਿਖਾਉਂਦੇ ਜੀ ਲੇਜ਼ਰ ਦੀ ਕਿਵੇਂ ਕਰਦੇ ਆ ਤੇ ਕੀ ਸਿਸਟਮ ਆ। ਬਾਈ ਦੀਪਾ ਆਪਣੇ ਨਾਲ ਅੱਜ ਮੌਜੂਦ ਆ, ਸੱਤ ਸੌ ਚੁਤਾਲੀ ਟਰੈਕਟਰ ਦੇ ਉੱਤੇ ਚਲਾਇਆ ਹੋਇਆ ਤੇ ਵੀ ਸੱਤ ਸੌ ਚੁਤਾਲੀ ਟਰੈਕਟਰ ਚੱਲਣ ਦੇ ਵਿੱਚ ਕਿਵੇਂ ਆ, ਨਾਲ ਇਹਦੇ ਵੀ ਕਾਮਯਾਬ ਆ ਤੇ ਵੀ ਸੈਟਿੰਗ ਵਗੈਰਾ ਕਿਵੇਂ ਹੁੰਦੀ ਆ ਜੀ। ਬਾਈ ਦੀਪੇ ਕੀ ਹਾਲ ਚਾਲ ਆ ਬਾਈ?
ਠੀਕ ਆ, ਵਧੀਆ ਵੀਰੇ।
ਬਈ ਕਿਵੇਂ ਇਹਦੀ ਸੈਟਿੰਗ ਹੁੰਦੀ ਆ, ਕੀ ਸਿਸਟਮ ਹੁੰਦਾ ਸਾਰਾ ਇਹਦਾ ਵੀ, ਸਾਰਾ ਸਿਸਟਮ ਵਿੱਚ ਕਿਵੇਂ ਸੈਟਿੰਗ ਸ਼ੂਟਿੰਗ ਕਿਵੇਂ ਕਰਦੇ ਆ ਸਾਰੀ ਇਹਦੀ?
ਸਾਡਾ ਤਾਂ ਬਸ ਆਹੀ ਹੈ, ਇਹਦਾ ਜੁਗਾੜਮੈਂਟ ਆ, ਲੈਵਲ ਸੈੱਟ ਰੱਖਣਾ ਇਹਦਾ।
ਇਹਦਾ ਲੈਵਲ ਦੇਖਣਾ ਪੈਂਦਾ ਇੱਥੇ, ਜਿਹੜਾ ਕਹਿੰਦਾ ਲੈਵਲ ਸਹੀ ਆ ਇੱਥੇ, ਉੱਥੇ ਇਹਨੂੰ ਸੈੱਟ ਕਰ ਲੈਣਾ ਜਿੱਥੇ ਜਿੱਥੇ ਲੈਵਲ ਸੈੱਟ ਹੋ ਗਿਆ ਨਾ।
ਹਾਂ,
ਨਹੀਂ ਮਿੱਤਰੋ ਦੇਖੀ ਚੱਲਿਓ ਕਰਾਂ ਸਾਰਾ ਬਈ ਕਿਵੇਂ ਸੈੱਟ ਕਰਦਾ ਬਾਈ ਦਾ। ਆਪਾਂ ਇਹਦਾ ਸਾਰਾ ਸੈਟਿੰਗ ਕਰਨ ਵਾਲਾ ਜਿਹੜਾ ਮਿਸਤਰੀਆਂ ਕੋਲੇ ਹੁੰਦਾ ਜਿਹੜਾ ਐ ਜਮਾ ਸੈਂਟਰ ਦੇ ਵਿੱਚ ਰੱਖ ਲਿਆ ਇਹਨੂੰ। ਲੈ ਬੈਟਰੀ ਕਿੰਨਾ ਕਿੰਨਾ ਟਾਈਮ ਕੱਢ ਜਾਂਦੀ ਇਹਦੀ ਬਈ ਇਹ?
ਇਹ ਬਾਰਾਂ ਤੇਰਾਂ ਘੰਟੇ ਖੜੀ।
ਬਾਰਾਂ ਤੇਰਾਂ ਘੰਟੇ ਕੱਢ ਜਾਂਦੀ ਆ ਇਹ।
ਮੈਂ ਤੇਲ ਪਾਇਆ ਸੀ।
ਇਹ ਕਿਹੜਾ ਕਰਾਹ ਆਪਣੇ ਕੋਲ, ਕਿਹੜੀ ਕੰਪਨੀ ਦਾ ਇਹ?
ਇਹ ਗੁਰੂ ਨਾਨਕ ਦਾ
ਗੁਰੂ ਨਾਨਕ ਦਾ। ਕਿੱਥੋਂ ਲਿਆ ਸੀ ਇਹ?
ਕੋਟਕਪੂਰਾ,
ਕੋਟਕਪੂਰੇ ਵਾਲਿਆਂ ਦਾ। ਅੱਛਾ, ਕਿਵੇਂ ਚਲਾਉਣੀ ਵਧੀਆ ਇਹ?
ਚੱਲਣ ਚ ਪੂਰਾ ਵਧੀਆ।
ਇੱਕ ਤਾਂ ਜਿਵੇਂ ਹੁਣ ਡਬਲ ਹਿੱਸੇ ਵਾਲੇ ਹੁੰਦੇ ਜਿਵੇਂ, ਇੱਕ ਤਾਂ ਉਹ ਉਹ ਕਿਵੇਂ ਆ ਤੇ ਹੁਣ ਇਹ ਤੇ ਇਹ ਤੇਰੇ ਕੋਲ ਕਿਆ ਸਿਸਟਮ ਕਿਵੇਂ ਆ ਇਹਦਾ? ਇੱਕ ਤਾਂ ਜਿਵੇਂ ਹੁਣ ਡਬਲ ਟਾਇਰ ਦੂਜੇ ਲੋਟ ਹੁੰਦੇ ਆ ਕਈਆਂ ਦੇ।
ਹੂੰ ਉਹਦੇ ਨਾਲ ਉਹਨਾਂ ਨੇ ਅੱਗੇ ਪਿੱਛੇ ਕਰਦੇ ਟਾਇਰ, ਹਿਲਦਾ ਨਹੀਂ।
ਹੂੰ,
ਇੱਕ ਤਾਂ ਇੱਕ ਬੈਰਿੰਗ ਲਾ ਦੇਣਾ ਸਾਰੇ ਆਹ ਹਾਂ, ਇਹਦੇ ਇੱਕ ਥਾਂ ਵੀ ਗੁੱਲੀ ਨਹੀਂ, ਆਮ ਕਰਾਹ ਦੇ ਜਾਂਦੀ ਬੈਰਿੰਗ ਤਾਂ ਹੁੰਦੇ ਆ, ਇੱਕ ਅੱਧੀ ਥਾਂ ਗੁੱਲੀ ਹੁੰਦੀਆਂ ਵਾ।
ਅੱਛਾ, ਉਹਦੇ ਬੈਰਿੰਗ ਲੱਦ ਗਏ। ਹੂੰ,
ਇਹਦੇ ਉੱਥੇ ਹੀ ਬੈਰਿੰਗ ਲਾ ਤੇ ਇੱਥੇ ਹੀ ਬੈਰਿੰਗ ਲਾ ਤੇ, ਇਹ ਬੈਰਿੰਗਾਂ ਦਾ ਹੀ ਚੱਲਦਾ, ਜਿੰਨਾ ਮਰਜ਼ੀ ਧਵੱਲੀ ਚਲੋ, ਆਇਆ ਨਹੀਂ ਕਰੂਗਾ।
ਅੱਛਾ, ਜਿਹੜਾ ਬੈਰਿੰਗ ਬੂਰਿੰਗ ਸਾਰੇ ਲਾ ਕੇ ਸਾਰੇ ਬੈਰਿੰਗਾਂ ਦੇ ਕਰਤਾ। ਬੜਕੂ ਦਾ ਨਹੀਂ ਅੱਗੇ ਅੱਗੇ ਜਾਣੀ ਬੜਕਦੇ ਹੁੰਦੇ ਆਮ ਆਮ ਟਾਇਰਾਂ, ਦੂਜੇ ਦੂਜੇ ਟਾਇਰਾਂ ਨਾਲ ਬੜਕਦੇ ਹੁੰਦੇ ਆ।
ਅੱਗੇ ਆਮ ਬੁੜਕਦੇ ਆ, ਬੁੜਕਦਾ ਨਹੀਂ ਆ, ਜਿੰਨਾ ਮਰਜ਼ੀ ਧਵੱਲੀ ਚਲੋ।
ਬਾਈ ਦਾ ਮੋਬਾਈਲ ਨੰਬਰ ਵੀ ਆ ਤਰਾਨਵੇਂ ਜ਼ੀਰੋ ਇਕਵੰਜਾ ਡਬਲ ਜ਼ੀਰੋ ਡਬਲ ਜ਼ੀਰੋ ਥ੍ਰੀ, ਅਠਾਨਵੇਂ ਪੰਜ ਇਕਵੰਜਾ ਉਨੱਤੀ ਅੱਠ ਸੌ ਤਿੰਨ। ਠੀਕ ਆ ਜੀ, ਜਿਹੜੇ ਵੀਰ ਭਰਾ ਨੇ ਕੰਪਿਊਟਰ ਕਰਾਹ ਲਵਾਉਣਾ ਤੁਸੀਂ ਵੀਰੇ ਲਵਾ ਸਕਦੇ ਹੋ। ਵੀ ਕੀ ਹਿਸਾਬ ਕਿਤਾਬ ਚੱਲਦਾ ਇਹਦਾ? ਕਿੱਲੇ ਦਾ ਚੱਲਦਾ ਜਾਂ ਘੰਟੇ ਦਾ ਹੁੰਦਾ ਬਈ?
ਇਹ ਘੰਟੇ ਦਾ ਹਜ਼ਾਰ ਹਜ਼ਾਰ।
ਘੰਟੇ ਦਾ, ਘੰਟੇ ਦਾ ਹਜ਼ਾਰ ਰੁਪਈਆ ਹੁੰਦਾ।
ਉਹ ਉੱਚਾ ਕਰ ਇਹਨੂੰ, ਨੱਪ ਐਡੋ ਦਾ ਨੱਪ, ਚੱਲ ਚੱਕ ਭਰਾ।
ਬਈ ਸਾਰੀ ਵੇਖੀ ਚਲੋ ਵੀ ਸੈਟਿੰਗ ਸਾਰੀ ਕਿਵੇਂ ਕਰਦਾ। ਆਹ ਕਿੰਨਾ ਉੱਚਾ ਚੱਕਣਾ ਪੈਂਦਾ ਬਾਈ ਦੀਪੇ ਆਹ ਲੇਜ਼ਰ ਆਹ ਉੱਪਰਲਾ?
ਇਹ ਉਹਦੇ ਨਾਲ ਇਹਦੇ ਨਾਲ ਹੁੰਦਾ ਹਿਸਾਬ ਕਿਤਾਬ।
ਅੱਛਾ, ਉਹਦੇ ਨਾਲ ਸਕਦਾ ਹੁੰਦਾ।
ਹੋਰ ਸੱਟ
ਆਹ ਛੋਟੀ ਜਿਹੀ ਬੈਟਰੀ ਆ ਬਾਈ, ਇਹਨੇ ਦੇ ਲਓ ਬਾਈ ਘੱਟੋ ਘੱਟ ਬਾਰਾਂ ਤੋਂ ਤੇਰਾਂ ਘੰਟੇ, ਬਾਰਾਂ ਘੰਟੇ, ਤੇਰਾਂ ਘੰਟੇ ਬਾਈ ਇਹਨੇ ਬੈਟਰੀ 'ਚ ਕੱਢ ਦੇਣੇ ਆ। ਇਹ ਉਹਦੇ ਨਾਲ ਬਾਈ ਸਾਰੀ ਸੈਟਿੰਗ ਹੁੰਦੀ ਆ ਉੱਚੇ ਨੀਵੇਂ ਦੀ, ਤੇ ਜਿਹੜੇ ਵੀਰ ਭਰਾ ਕਰਾਹ ਚਲਾਉਂਦੇ ਆ ਉਹਨਾਂ ਨੂੰ ਪਤਾ ਹੋਊਗਾ ਵੀ ਇਹਦਾ ਸਾਰਾ ਸਿਸਟਮ ਕਿਵੇਂ ਹੁੰਦਾ। ਉਹਦੇ ਆਹ ਟਾਇਰ ਚਾਰ ਇੱਕੋ ਜਿਹਾ ਹੋ ਗਿਆ, ਹੁਣ ਉੱਥੋਂ ਤਾਂ ਚੱਕਾ ਚੱਲਿਆ, ਉਹਦੇ ਪ੍ਰੈਸ਼ਰ ਤਾਂ ਹੋ ਗਿਆ ਉਹ ਨਾਲ। ਬਾਕੀ ਟਰੈਕਟਰ ਦੇ ਉੱਤੇ ਉਹ ਲੱਗੇ ਹੋਇਆ, ਉਹ ਸਾਰਾ ਕੁਝ ਲੱਗਿਆ ਹੁੰਦਾ, ਕੰਪਿਊਟਰ ਲੱਗਿਆ ਹੁੰਦਾ, ਸਿਸਟਮ ਲੱਗਿਆ ਹੁੰਦਾ, ਉਹਦੇ ਸਾਰਾ ਚੱਲਦਾ ਹੁੰਦਾ। ਉਹ ਨਾਲ ਉੱਚਾ ਨੀਵਾਂ ਹੋ ਜਾਣਾ ਉਹਦੇ ਉਹਦੇ ਨਾਲ ਸਾਰਾ ਲੈਵਲ ਇੱਕੋ ਜਿਹਾ ਹੋ ਜਾਣਾ। ਬਾਈ ਦਾ ਟਰੈਕਟਰ ਸੱਤ ਸੌ ਚੁਤਾਲੀ ਨਵਾਂ ਲਿਆ ਕੇ ਲਾਇਆ ਹੋਇਆ। ਤੇ ਬਾਈ ਟਰੈਕਟਰ ਚੱਲਣ ਦੇ ਵਿੱਚ ਕਿਵੇਂ ਆ ਨਾਲ ਕਰਾਹ ਦੇ ਕੰਮ, ਇਹ ਕਾਮਯਾਬ ਟਰੈਕਟਰ ਕੰਮ ਕਰਾ ਦੇ ਬਾਈ?
ਰਾਹ ਤੇ ਹਾਂ ਪੂਰਾ ਹੋ ਜਾਵਾ, ਜੇ ਬੜਾ ਤੰਗ ਕਰੂ ਤਾਂ ਟਰਬੋ ਲਾ ਦਾਂਗੇ।
ਅਜੇ ਟਰ ਤਾਂ ਕਰਾ ਟਰਬੋ ਲਾ ਲਾਂਗੇ ਨਾ। ਵੈਸੇ ਤਾਂ ਵਧੀਆ ਹਾਲ ਤੱਕ ਕਿੰਨਾ ਵਧੀਆ ਚੱਲੀ ਜਾਂਦਾ ਹਾਲ ਤੱਕ ਤਾਂ ਹੋ ਗਈ ਦਸ ਬਾਰਾਂ ਦਿਨ ਲਿਆਂਦੇ ਨੂੰ ਹਨਾ, ਵਧੀਆ ਚੱਲੀ ਜਾਂਦਾ।
ਨਹੀਂ ਚੱਲਦਾ, ਵਧੀਆ ਚੱਲਦਾ, ਠੀਕ ਚੱਲਦਾ। ਉਹ ਸਵਰਾਜ ਟਰੈਕਟਰ ਨਾ ਮਾੜਾ ਜਿਹੀ ਤੂੜੀ ਰੱਖ ਕੇ ਚੱਲਦਾ ਵਾ, ਸਾਰੇ ਸਾਈਡ ਸਾਈਡ ਕੀਤੀ ਮੈਂ।
ਅੱਛਾ ਉਹ ਬਾਈ ਜ਼ੀਰੋ ਕੰਪਿਊਟਰ ਚੱਲ ਪਿਆ। ਇਹ ਬਾਈ ਕਿਵੇਂ ਹੁਣ ਗੇੜੇ ਐ ਲੋਟ ਦਊਗਾ ਵੀ ਪਹਿਲਾਂ ਪਹਿਲਾਂ ਐ ਦੂਜਾ ਦਊਗਾ?
ਨਹੀਂ, ਚੈੱਕ ਕਰੂਗਾ ਪਹਿਲਾਂ,
ਅੱਛਾ, ਪਹਿਲਾਂ ਲੈਵਲ ਸੈੱਟ ਕਰੂਗਾ, ਫਿਰ ਉਸ ਤੋਂ ਬਾਅਦ ਵਿੱਚ ਫਿਰ ਫਿਰ ਹਾਂ ਫਿਰ ਉਸ ਤੋਂ ਬਾਅਦ ਫਿਰ ਉਸ ਲੋਟ ਉਵੇਂ ਚੱਲ ਪਊਗਾ।
ਦੇਖੋ ਨਾ ਕਿੱਧਰ ਨੂੰ ਉੱਚਾ ਨੀਵਾਂ ਮਾੜਾ ਮੋਟਾ ਫਰਕ। ਪੰਜ ਚਾਰ ਗੇੜੇ ਦੇ ਕੇ ਪਤਾ ਲੱਗਦਾ ਅਸਲ ਮਾ ਕਿਹੜਾ ਖੁੰਝਾ ਨੀਵਾਂ ਕਿਹੜਾ ਉੱਚਾ।
ਅੱਛਾ ਹੂੰ ਅੰਦਾਜ਼ਾ ਵੀ ਜਿਵੇਂ ਹੁਣ ਮੰਨ ਲਓ ਆਪਾਂ ਦੋ ਕੁ ਸਾਲ ਬਾਅਦ ਜੇ ਆਪਾਂ ਕੰਪਿਊਟਰ ਕਰਾ ਆਪਾਂ ਆਮ ਲਵਾ ਦਿੰਦੇ ਆ, ਉਸ ਤੋਂ ਬਾਅਦ ਕਿੰਨਾ ਕੁ ਸਮਾਂ ਲੱਗਦਾ?
ਹਾਂ ਹਾਂ,
ਘੰਟਾ 'ਚ ਹੋ ਜਾਂਦਾ ਇਕੱਲਾ?
ਪੰਜਾਹ ਕੁ ਮਿੰਟ ਲਾ, ਚਾਲੀ ਪੰਜਾਹ ਮਿੰਟ।
ਪੰਜਾਹ ਕੁ ਮਿੰਟ 'ਚ ਲੱਗਦੇ ਆ ਜੇ ਮੰਨ ਲਓ ਵੀ ਦੋ ਕੁ ਵਾਰ ਪਹਿਲਾਂ ਪਹਿਲਾਂ ਵੱਜਿਆ ਹੋਵੇ ਕਰੋ।
ਜੇ ਦੋ ਵਾਰੀ ਮਾਰਨਾ ਚਾਲੀਆਂ ਮਿੰਟਾਂ 'ਚ।
ਅੱਛਾ
ਕਈਆਂ ਦੇ ਬਾਹਣੇ ਇਹੋ ਜਿਹੇ ਹੁੰਦੇ ਆ ਨਾ, ਪੱਧਰ ਹੀ ਆ ਉਹ ਤਾਂ, ਫਿਰ ਦੋ ਵਾਰੀ ਮਾਰ ਕੇ ਚਾਲੀ ਮਿੰਟ 'ਚ ਹੀ ਹੋ ਜਾਂਦਾ।
ਹਾਂ ਹਾਂ
ਇਹ ਤਾਂ ਪੂਰਾ ਹਲ ਤੁਰਦਾ ਬਹੁਤਾ, ਦੂਜੇ 'ਚ ਹੀ ਤੁਰਦਾ ਤਾਂ
ਇਹ ਦੂਜੇ ਤੁਰਦਾ। ਹਾਂ ਇਹ ਹੈ ਵੀ ਦੂਜਾ ਨਾ ਲੋ ਹਾਈ ਮੀਡੀਅਮ ਵਾਲਾ ਨਾ, ਉਹਦੇ ਕਰਕੇ ਚੱਕਰਾਂ 'ਚ ਫਰਕ ਪਿਆ, ਪਾਵਰ ਵੀ ਵੱਧ ਆ ਜੀ ਹੁਣ ਦੂਜੇ ਰੇਟਰਾਂ ਨਾਲੋਂ, ਉਹ ਚੀਜ਼ ਦਾ ਫਰਕ।
ਫਿਰ ਤਾਂ ਮੀਡੀਅਮ ਚਲਾਉਂਦਾ ਦੂਜਾ।
ਹੂੰ ਉਹੀ ਤਾਂ ਚੱਕਰ ਆ। ਹਾਂ ਲਓ ਬਾਈ, ਜਿਹੜੇ ਵੀਰ ਭਰਾ ਨੇ ਕੰਪਿਊਟਰ ਕਰਾਹ ਲਵਾਉਣਾ ਵਾ ਤਾਂ ਤੁਸੀਂ ਲਵਾ ਸਕਦੇ ਹੋ। ਤੁਹਾਨੂੰ ਮੋਬਾਇਲ ਨੰਬਰ ਦੱਸ ਹੀ ਦਿੱਤਾ, ਤਰਾਨਵੇਂ ਜ਼ੀਰੋ ਸਤਵੰਜਾ ਜ਼ੀਰੋ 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 ਥ੍ਰੀ, ਅਠਾਨਵੇਂ ਪੰਜ ਇਕਵੰਜਾ ਉਨੱਤੀ ਅੱਠ ਸੌ ਤਿੰਨ। ਇਹ ਵੀਰ ਹੈਗਾ ਗੁਰੂਸਰ ਕੌਂਕਿਆਂ ਤੋਂ ਦੀਪਾ, ਹਰਦੀਪ ਸਿੰਘ ਦੀਪਾ। ਜਿੱਥੇ ਵੀ ਮਰਜ਼ੀ ਹੋਵੇ ਵੀਰ ਤੁਹਾਨੂੰ ਜਾ ਕੇ ਕੰਪਿਊਟਰ ਕਰਾਹ ਲਾ ਕੇ ਆਊਗਾ, ਚਾਹੇ ਪੰਜ ਕਿੱਲੇ, ਚਾਹੇ ਦਸ ਕਿੱਲੇ, ਚਾਹੇ ਕਿੰਨੇ ਵੀ। ਆ ਵੀ ਅੰਦਾਜ਼ਾ ਵੀ ਜਿਵੇਂ ਮੰਨ ਲਓ ਵੀ ਪੰਜਾਹ ਪੰਜਾਹ ਕਿੱਲੇ ਕਰ ਲਏ ਮੰਨ ਲਓ ਕਿਸੇ ਦੇ ਕਿਸੇ ਪਿੰਡ ਦੇ ਵਿੱਚ ਹੋਣ, ਤੇ ਵੀ ਉਹ ਕਿੰਨੇ ਕੁ ਟਾਈਮ 'ਚ ਹੋ ਜਾਣਗੇ ਜੇ ਮੰਨ ਲਓ ਪਹਿਲਾਂ ਵੱਜੇ ਹੋਣ, ਕਰਾਹ ਵੱਜਿਆ ਹੋਵੇ ਪਹਿਲਾਂ?
ਪੰਜਾਹ ਯਾਰ, ਜਿੱਦਾਂ ਆਪਾਂ ਘੇਰਾ ਇੱਕ ਬਣਾਉਣਾ ਫਿਰ ਤਾਂ ਉਹਨੂੰ ਟਾਈਮ ਵੱਧ ਲੱਗੂਗਾ।
ਹਾਂ ਜੈਸਾ ਘੇਰਾ ਇੱਕ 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 ਬਣਾਉ, ਜਿਵੇਂ ਮੰਨ ਲਓ ਵੀ ਕੋਈ ਉੱਚਾ ਹੁੰਦਾ ਕੋਈ, ਹਾਂ ਵੀ ਕੋਈ ਬਣਾਉਣਾ, ਕਈ ਪਕੀ ਬਣਾਉਂਦਾ ਕਈ।
ਨਹੀਂ, ਕੋਈ ਬਾਟਰ ਨਹੀਂ ਪਾਉਣੀ ਪੰਜਾਹ ਕਿੱਲਿਆਂ 'ਚ, ਇਹ ਕੋਈ ਬਣਾਉਣਾ, ਕਈ ਬੰਦੇ ਹੈਗੇ ਆ ਵਿੱਚ।
ਹਾਂ
ਅਸੀਂ ਪਿਛਲੇ ਸਾਲ ਅਸੀਂ ਲੋਪੋਵਾਲ ਤੀਹਾਂ ਕਿੱਲਿਆਂ ਦਾ ਇੱਕ ਘੇਰਾ ਬਣਾਇਆ ਸੀਗਾ, ਉਹਨੂੰ ਛਪੰਜਾ ਘੰਟੇ ਲੱਗੇ ਸੀ।
ਅੱਛਾ ਅੱਛਾ, ਉਹਨੂੰ ਛਪੰਜਾ ਘੰਟੇ ਲੱਗ ਗਏ।
ਹੂੰ, ਉੱਚਾ ਨੀਵਾਂ ਵਾਲਾ ਸੀ, ਚਾਰ ਫੁੱਟ ਦਾ ਫਰਕ ਸੀ।
ਅੱਛਾ ਆਹੋ, ਕਈ ਇਹਦੇ ਮੰਨ ਲਓ ਵੀ ਚਾਰ ਪੰਜ ਕਿੱਲੇ ਉੱਚੇ ਹੁੰਦੇ ਆ, ਉਹ ਦੋ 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 ਹੋਰ ਹੋਰ ਨੀਵੇਂ ਹੁੰਦੇ ਆ, ਕਈ ਦੋ ਦੋ ਉੱਚੇ ਹੁੰਦੇ ਆ, ਇਹ ਸਿਸਟਮ ਹੁੰਦਾ, ਉਹਦੇ ਕਰਕੇ ਫਰਕ ਪੈ ਜਾਂਦਾ।
ਉਹਨਾਂ ਟਰਾਲੀਆਂ ਹੂੰ।
ਉਹ ਸਾਰੀ ਸੈਟਿੰਗ ਬੈਟਿੰਗ ਦੇਖ ਕੇ ਉਸ ਤੋਂ ਬਾਅਦ 'ਚ ਬਾਈ ਹੁਣਾਂ ਚੱਕ ਦੇਣਾ ਵਾ, ਪੂਰਾ ਤੋਰਾ ਵਧਾ ਦੇਣਗੇ। ਆਪਾਂ ਕਰਾਹ ਲੈ ਕੇ ਤੇ ਗਾਰੰਟੀ ਗਰੰਟੀ ਹੁੰਦੀ ਇਹਦੀ ਪਹਿਲਾਂ ਬਾਈ ਇਹਦੀ ਕੋਈ?
ਦੋ ਸਾਲ ਦੀ ਗਾਰੰਟੀ।
ਸਾਰੇ ਲੈਵਲ ਲੂਵਲ ਦੀ ਸਾਰੀ ਕਾਹੇ ਦੀ ਆ, ਦੋ ਸਾਲ ਦੀ ਇਹਦੀ ਗਾਰੰਟੀ ਦਿੰਦੇ ਆ।
ਸਾਰੇ ਕਾਸੇ ਦੋ ਸਾਲ ਦੀ। ਹੂੰ।
ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਟਰੈਕਟਰ ਇਹ ਕੰਮ ਕਰਦੇ ਨੂੰ ਕੰਪਿਊਟਰ ਕਰਾਹ ਦਾ?
ਮੋਟਰ ਕਰਾਹ ਆਪਾਂ ਤੇਰਾਂ ਤੋਂ ਲੱਗੇ ਸੀ ਵੀਰੇ।
ਤੇਰਾਂ ਤੋਂ ਲੱਗੇ ਸੀ, ਜਾਣੀ ਕਿ ਸੱਤ ਤੇ ਚਾਰ ਗਿਆਰਾਂ, ਗਿਆਰਾਂ ਸਾਲ ਹੋ ਗਏ ਸਮਥਿੰਗ, ਗਿਆਰਾਂ ਬਾਰਾਂ ਸਾਲ ਹੋ ਗਏ।
ਹੂੰ।
ਜਾਣੀ ਕਿ ਬਾਈ ਨੂੰ ਬਾਈ ਤਜਰਬਾ ਪੂਰਾ ਹੀ ਆ, ਪੂਰਾ ਐਂ ਤਜਰਬਾ ਵਾ, ਜਾਣੀ ਕਿ ਵੀ ਕਹਿ ਲਓ ਵੀ ਗਿਆਰਾਂ ਬਾਰਾਂ ਸਾਲ ਹੋ ਗਏ। ਤੇ ਗਿਆਰਾਂ ਬਾਰਾਂ ਸਾਲਾਂ ਦਾ ਤੁਹਾਨੂੰ ਪਤਾ ਹੀ ਆ ਵੀ ਚਾਹੇ ਜਵਾਕ ਹੋਵੇ ਬਾਈ, ਉਹ ਵੀ ਪੂਰਾ ਟ੍ਰੇਨਡ ਹੋ ਜਾਂਦਾ। ਤੇ ਬਾਈ ਹੁਣਾਂ ਦਾ ਵੈਸੇ ਤਾਂ ਬਾਈ ਹੁਣਾਂ ਦਾ ਵੱਡੀ ਉਮਰ ਦੇ ਬਾਈ ਹੁਣੇ ਤਕਰੀਬਨ ਤਕਰੀਬਨ ਕੰਪਿਊਟਰ ਕਰਾਹ ਵੀ ਹੋ ਗਿਆ ਤੇ ਸੁਪਰ ਸੀਡਰ 'ਤੇ ਵੀ ਬਾਈ ਹੁਣੇ ਕਿਰਾਏ ਦਾ ਕੰਮ ਕਰਦੇ ਆ, ਤੂੜੀ ਵਾਲੀ ਮਸ਼ੀਨ ਦਾ ਵੀਰ ਹੁਣਾਂ ਕੋਲ ਦੋ ਨੇ।
ਫਿਰ ਬਾਈ ਸਾਲ ਹੋ ਗਏ।
ਬਾਈ ਸਾਲ ਹੋ ਗਏ ਬਾਈ ਤੂੜੀ ਵਾਲੀ ਮਸ਼ੀਨ ਨੂੰ ਬਾਈ ਹੁਣਾਂ ਨੂੰ ਕਰਦੇ ਨੂੰ ਕੰਮ ਕਰਦੇ ਨੂੰ ਬਾਈ ਸਾਲ ਹੋ ਗਏ ਤੂੜੀ ਦਾ ਕੰਮ ਕਰਦੇ ਨੂੰ। ਤੇ ਬਾਈ ਦੋ ਕੁ ਸਾਲ ਹੀ ਯਾਨੀ ਕਿ ਤਕਰੀਬਨ ਤਕਰੀਬਨ ਸੰਦ ਰੱਖਦਾ, ਦੋ ਸਾਲ ਵੱਧ ਤੋਂ ਵੱਧ ਤਿੰਨ ਸਾਲ, ਤੇ ਉਹ ਤੋਂ ਬਾਅਦ ਬਦਲ ਦਿੰਦਾ, ਕਿਉਂਕਿ ਅਗਲਾ ਕਹਿੰਦਾ ਵੀ ਇਹ ਵੀਰ ਦੀ ਇਹ ਸੋਚ ਆ ਬਈ ਕਿਸੇ ਦੇ ਜਾਣੀ ਕਿ ਖੇਤ ਦੇ ਵਿੱਚ ਜਾ ਕੇ ਵੀ ਕਿਸੇ ਬੰਦੇ ਨੂੰ ਪ੍ਰੋਬਲਮ ਨਾ ਆਵੇ, ਵੀ ਖੜ੍ਹਨਾ ਨਾ ਪੈ ਜੇ, ਤਾਂ ਵੀ ਦੋ ਸਾਲ ਜਾਂ ਤਿੰਨ ਕੁ ਸਾਲ ਹੀ ਬਾਈ ਸੰਦ ਚਲਾਉ ਸਹੀ ਚਲਾਉਂਦਾ, ਜਾਂ ਮਸ਼ੀਨ ਆ, ਚਾਹੇ ਲੇਜ਼ਰ ਕਰਾਹ ਆ, ਚਾਹੇ ਟਰੈਕਟਰ ਆ। ਜਾਣੀ ਕਿ ਜਦੋਂ ਪਤਾ ਲੱਗਦਾ ਵੀ ਹਾਂ ਟਰੈਕਟਰ ਮੰਨ ਲਓ ਵੀ ਰਿਪੇਅਰ ਕੱਢਣ ਲੱਗ ਗਿਆ, ਇੰਜਣ ਇੰਜਣ ਬੰਦਾ ਲੱਗ ਗਿਆ, ਉਹ ਬਾਈ ਟਰੈਕਟਰ ਬਦਲ ਦਿੰਦਾ ਵਾ, ਚਾਹੇ ਮਸ਼ੀਨ ਆ ਉਹ ਨਹੀਂ ਬਦਲ ਦਿੰਦੇ ਆ ਬਾਈ। ਤਾਂ ਇਹ ਸਿਸਟਮ ਬਾਈ ਦਾ ਜਾਣੀ ਕਿ ਅਸੂਲ ਆ ਵੀ ਕਿਸਾਨ ਵੀਰ ਪਰੇਸ਼ਾਨ ਨਹੀਂ ਹੋਊਗਾ।